ਕੇਵਲ ਇੱਕ ਰਾਜਨੀਤਿਕ ਪਾਰਟੀ ਨਹੀਂ, ਸ਼੍ਰੋਮਣੀ ਅਕਾਲੀ ਦਲ ਇੱਕ ਸਿਧਾਂਤ ਦਾ ਨਾਮ ਹੈ। ਇਹ ਉਹ ਸਿਧਾਂਤ ਹੈ ਜਿਨ੍ਹਾਂ ਨੇ ਆਪਣੀਆਂ ਖੋਪੜੀਆਂ ਲੁਹਾਈਆਂ ਕੌਮ ਦੀ ਚੜ੍ਹਦੀ ਕਲਾ ਦੇ ਲਈ, ਆਰਿਆਂ ਤੇ ਚੜ੍ਹਾਏ ਗਏ ਕੌਮ ਦੀ ਚੜ੍ਹਦੀ ਕਲਾ ਲਈ। ਇਹ ਇਤਿਹਾਸ, ਇਹ ਵਡਿਆਈ ਜੇ ਕਿਸੇ ਦੇ ਹਿੱਸੇ ਆਈ ਹੈ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਆਈ ਹੈ। ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ, ਜਿਨ੍ਹਾਂ ਨੇ ਐਡਾ ਵੱਡਾ ਮਾਣ ਇਸ ਟਕਸਾਲੀ ਪਰਿਵਾਰ ਨੂੰ ਦੇ ਕੇ ਤੁਹਾਡੀ ਸੇਵਾ ਕਰਨ ਦਾ ਮੈਨੂੰ ਇਹ ਮੌਕਾ ਦਿੱਤਾ ਹੈ। ਅੱਜ ਮੈਂ ਤੁਹਾਡੀ ਕਚਹਿਰੀ ਦੇ ਵਿੱਚ, ਤੁਹਾਡੇ ਚਰਨਾਂ ਦੇ ਵਿੱਚ ਇਹ ਬੇਨਤੀ ਕਰਦਾ ਕਿ ਵੇਖੋ, ਸ਼੍ਰੋਮਣੀ ਅਕਾਲੀ ਦਲ ਨੇ ਆਪਾਂ ਨੂੰ ਇਹ ਟਿਕਟ ਦੇ ਕੇ ਨਵਾਜਿਆ, ਆਪਾਂ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਮਾਣ ਵਧਾਉਣਾ ਹੈ। ਸਾਰੇ ਜਣੇ ਤਕੜੇ ਹੋ ਕੇ ਆਪਣੇ ਇਸ ਕੈਂਡੀਡੇਟ ਨੂੰ, ਆਪਣੇ ਪੰਥਕ ਪਰਿਵਾਰ ਦੇ ਪਰਖੇ ਹੋਏ ਪਰਿਵਾਰ ਦੇ ਇਸ ਬੱਚੇ ਨੂੰ ਤਕੜਾ ਕਰਕੇ ਲੋਕ ਸਭਾ ਦੇ ਵਿੱਚ ਭੇਜੋ। ਇਹ ਮੇਰਾ ਤੁਹਾਨੂੰ ਵਾਅਦਾ ਹੈ, ਤੁਹਾਡੇ ਨੂੰ ਮੈਂ ਇਹ ਵਿਸ਼ਵਾਸ ਦਿਵਾਉਣਾ ਕਿ ਲੋਕ ਸਭਾ ਦੇ ਵਿੱਚ ਜਿਵੇਂ ਪਿਛਲੇ 10 ਸਾਲ ਮੌਨ ਰਹਿ ਕੇ ਇੱਥੋਂ ਐਮਪੀ, ਕਿਸੇ ਵੀ ਐਮਪੀ ਨੇ ਆਵਾਜ਼ ਨਹੀਂ ਬੁਲੰਦ ਕੀਤੀ, ਤਾਂ 10 5 ਸਾਲ ਲਗਾਤਾਰ ਫਰੀਦਕੋਟ ਲੋਕ ਸਭਾ ਹਲਕੇ ਦੀ ਆਵਾਜ਼ ਬੁਲੰਦ ਕਰੇਗਾ। ਜਿੰਨੀਆਂ ਵੀ ਗ੍ਰਾਂਟਾਂ ਹੋਣਗੀਆਂ, ਉਹ ਤਕੜੇ ਹੋ ਕੇ ਆਪਾਂ ਸਾਰੇ ਲਾਵਾਂਗੇ। ਉਸ ਦੇ ਲਈ ਮੈਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ। ਤੁਸੀਂ ਜਿੰਨੇ ਵੀ ਕਦਮ ਚੱਲ ਕੇ ਆਏ, ਮੇਰੀ ਚੋਣ ਮੁਹਿੰਮ ਦੇ ਵਿੱਚ ਮੈਨੂੰ ਆਸ਼ੀਰਵਾਦ ਦੇਣ ਦੇ ਲਈ ਆਏ, ਤੁਹਾਡਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਹੋਇਆ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਸਾਡੀ ਟੀਮ, ਸੀਨੀਅਰ ਲੀਡਰਸ਼ਿਪ ਬੈਠੀ ਹੈ, ਅਸੀਂ ਦਿਨ ਰਾਤ ਤੁਹਾਡੀ ਸੇਵਾ 'ਚ ਹਾਜ਼ਰ ਰਹੇ ਹਾਂ ਤੇ ਦਿਨ ਰਾਤ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਰਵਾਂਗੇ।
ਮਾਨਯੋਗ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਜਦੋਂ ਤੋਂ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ, ਪੰਜਾਬ ਦੀ ਫਿਜ਼ਾ, ਪੰਜਾਬ ਦਾ ਹਰ ਵਰਗ ਆਪ ਮੁਹਾਰੇ ਉਸ ਲੋਕ ਬਚਾਓ ਪੰਜਾਬ ਬਚਾਓ ਯਾਤਰਾ ਦੇ ਵਿੱਚ ਪਹੁੰਚਦਾ ਰਿਹਾ। ਐਡੇ ਵੱਡੇ ਇਕੱਠ ਇਸ ਗੱਲ ਦੀ ਸ਼ਾਹਦੀ ਭਰਦੇ ਰਹੇ ਕਿ ਇਸ ਵਾਰ ਲੋਕ ਆਪਣਾ ਮਨ ਬਣਾਈ ਬੈਠੇ ਆ ਪੰਜਾਬ ਦੇ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਵਿੱਚ ਫਤਵਾ ਦੇਣਾ। ਭਰਾਵੋ, ਇਹ ਦਿੱਲੀ ਤੋਂ ਚੱਲਣ ਵਾਲੀਆਂ ਸਰਕਾਰਾਂ ਤੋਂ ਕੋਈ ਉਮੀਦ ਨਾ ਰੱਖੋ। ਇਹਨਾਂ ਨੇ ਆਪਾਂ ਨੂੰ ਲੁੱਟਿਆ ਵੀ ਹੈ ਤੇ ਕੁੱਟਿਆ ਵੀ ਹੈ। ਹੁਣ ਇਹ ਪੰਜਾਬ ਦੇ ਪਾਣੀਆਂ ਨੂੰ ਹਰਿਆਣੇ ਦੇ ਵਿੱਚ ਪਹੁੰਚਾਉਣ ਦੇ ਲਈ ਬੜੇ ਕਾਹਲੇ ਹੋਏ ਫਿਰਦੇ ਨੇ। ਪੰਜਾਬ ਦੇ ਵਿੱਚ ਪਹਿਲੀ ਗੱਲ ਤਾਂ ਇਹਨਾਂ ਨੇ ਕੋਈ ਨੌਕਰੀ ਦੇ ਰੱਖਿਆ ਹੀ ਨਹੀਂ ਨੌਜਵਾਨਾਂ ਨੂੰ, ਪਰ ਇਹ ਝੂਠਾ ਪ੍ਰਚਾਰ ਕਰਕੇ ਕਹਿ ਰਹੇ ਆ ਕਿ 43,000 ਨੌਜਵਾਨਾਂ ਨੂੰ ਪੰਜਾਬ ਦਿਆਂ ਨੂੰ ਰੁਜ਼ਗਾਰ ਦਿੱਤਾ ਗਿਆ।
ਸ਼੍ਰੋਮਣੀ ਅਕਾਲੀ ਦਲ ਦੀ ਮਹਾਨ ਜਥੇਬੰਦੀ ਦਾ ਉਮੀਦਵਾਰ ਹੋਣ ਦਾ ਸਾਡੇ ਸਾਰਿਆਂ ਦੇ ਬਹੁਤ ਸਤਿਕਾਰਯੋਗ, ਬਹੁਤ ਸੂਝਵਾਨ, ਪੜ੍ਹੇ ਲਿਖੇ ਉਮੀਦਵਾਰ ਸਰਦਾਰ ਰਾਜਵਿੰਦਰ ਸਿੰਘ ਜੀ ਧਰਮਕੋਟ, ਉਹ ਆ ਕੇ ਸੰਗਤਾਂ ਤੋਂ ਆਸ਼ੀਰਵਾਦ ਲੈਣਗੇ।
ਜੇ ਕੋਈ ਪਾਣੀਆਂ ਦੀ ਗੱਲ ਕਰਦਾ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਲੋਕ ਸਭਾ ਦੇ ਉਮੀਦਵਾਰ ਨੇ, ਬੀਬੀ ਹਰਸਿਮਰਤ ਕੌਰ ਬਾਦਲ, ਉਹ ਕਰਦੇ ਆ। ਸੋ ਇਸ ਕਰਕੇ ਭਰਾਵੋ, ਜੇ ਅਸੀਂ ਲੋਕ ਸਭਾ ਦੇ ਵਿੱਚ ਪੰਜਾਬ ਨੂੰ ਅੱਗੇ ਆਪਦਾ ਪ੍ਰਤੀਨਿਧ ਬਣਾ ਕੇ ਦਿਖਾਉਣਾ ਹੈ, ਜੇ ਅਸੀਂ ਲੋਕ ਸਭਾ ਦੇ ਵਿੱਚ ਪੰਥ, ਪੰਜਾਬ ਤੇ ਕਿਸਾਨੀ ਦੀ ਗੱਲ ਨੂੰ ਅੱਗੇ ਰੱਖਣਾ ਹੈ, ਨੌਜਵਾਨਾਂ ਦੇ ਵਿਰੁੱਧ ਸ਼ੜਯੰਤਰ ਦੇ ਨਾਲ ਲਾਈ NSA ਨੂੰ ਖਤਮ ਕਰਨਾ ਹੈ ਔਰ ਬੰਦੀ ਸਿੰਘਾਂ ਨੂੰ ਰਿਹਾ ਕਰਵਾਉਣਾ ਹੈ, ਤਾਂ ਸਾਨੂੰ ਲੋਕ ਸਭਾ ਦੇ ਵਿੱਚ ਸਾਨੂੰ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਤਕੜੇ ਕਰਕੇ ਭੇਜਣਾ ਪਵੇਗਾ। ਇਹ ਅੱਜ ਸਮੇਂ ਦੀ ਅਹਿਮ ਲੋੜ ਹੈ।
ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ, ਸਰਦਾਰ ਮਨਤਾਰ ਸਿੰਘ ਜੀ ਬਰਾੜ, ਜਿਨ੍ਹਾਂ ਨੇ ਕਦੇ ਵੀ ਇੱਥੋਂ ਦੇ ਵਿਕਾਸ ਕਾਰਜਾਂ ਦੇ ਵਿੱਚ ਕੋਈ ਕਮੀ ਨਹੀਂ ਛੱਡੀ, ਸੋ ਉਹਨਾਂ ਦੇ ਨਾਲ ਛੋਟਾ ਭਰਾ ਬਣ ਕੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਯੋਗ ਅਗਵਾਈ ਹੇਠ ਅਗਰ ਤੁਸੀਂ ਮੈਨੂੰ ਇੱਥੋਂ ਤਕੜਾ ਕਰਕੇ ਭੇਜਦੇ ਹੋ ਤੇ ਦਿਨ ਰਾਤ ਇੱਕ ਕਰਕੇ ਕੋਟਕਪੂਰਾ ਸ਼ਹਿਰ ਦੀ, ਕੋਟਕਪੂਰਾ ਵਿਧਾਨ ਸਭਾ ਹਲਕੇ ਦੀ ਅਸੀਂ ਨੁਹਾਰ ਬਦਲਣ ਦੇ ਵਿੱਚ ਕੋਈ ਕਸਰ ਬਾਕੀ ਨਹੀਂ ਛੱਡਾਂਗੇ। ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਹਾਡੀਆਂ ਅਸੀਸਾਂ ਦੇ ਲਈ ਧੰਨਵਾਦ।
ਮੇਰੇ ਸਤਿਕਾਰਯੋਗ ਪਿਤਾ ਸਰਦਾਰ ਸੀਤਲ ਸਿੰਘ ਜੀ ਨੂੰ ਤੁਸੀਂ ਇੱਕ ਵਾਰ ਨਹੀਂ, ਲਗਾਤਾਰ ਧਰਮਕੋਟ ਤੋਂ ਤਿੰਨ ਵਾਰ ਇੱਥੋਂ ਵਿਧਾਨ ਸਭਾ ਦੇ ਵਿੱਚ ਚੁਣ ਕੇ ਭੇਜਿਆ। ਇਹ ਤੁਹਾਡਾ ਪਿਆਰ, ਤੁਹਾਡੇ ਇਸ ਪਿਆਰ ਦੇ ਨਾਲ, ਤੁਹਾਡੇ ਵੱਲੋਂ ਦਿੱਤੇ ਇਸ ਪਿਆਰ ਦੇ ਲਈ ਸਾਡਾ ਪਰਿਵਾਰ ਰੋਮ ਰੋਮ ਕਰਜ਼ਾਈ ਹੈ। ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਹੈ, ਇਹ 1 ਜੂਨ ਨੂੰ ਜਿਹੜੀਆਂ ਵੋਟਾਂ ਪੈਣੀਆਂ, ਇਹਨੇ ਵਿਧਾਨ ਸਭਾ 2027 ਦਾ ਮੁੱਢ ਬੰਨ੍ਹਣਾ। ਦਰਿਆਵਾਂ ਨੂੰ ਕਦੇ ਬੰਨ੍ਹ ਨਹੀਂ ਲੱਗ ਸਕਦੇ। ਸ਼੍ਰੋਮਣੀ ਅਕਾਲੀ ਦਲ ਦੇ ਇਸ ਵਾਰ ਲੋਕ ਸਭਾ ਫਰੀਦਕੋਟ ਤੋਂ ਤੁਸੀਂ ਉਮੀਦਵਾਰ ਨੂੰ ਜਿਤਾ ਕੇ ਭੇਜੋਗੇ ਔਰ ਆਉਣ ਵਾਲੀ 2027 ਦੇ ਵਿੱਚ ਪੂਰਨ ਬਹੁਮਤ ਸ਼੍ਰੋਮਣੀ ਅਕਾਲੀ ਦਲ ਨੂੰ ਦਵਾ ਕੇ ਸਰਕਾਰ ਪੰਜਾਬ ਦੇ ਵਿੱਚ ਬਣਾਓਗੇ। ਇੰਨਾ ਕੁਝ ਕਹਿੰਦਾ ਹੋਇਆ ਦਾਸ ਖਿਮਾ ਦਾ ਜਾਚਕ ਹੈ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।